ਪੰਜਾਬ ਵਿਧਾਨ ਸਭਾ ਦੇ ਵਿੱਚ ਬਜਟ ਇਜਲਾਸ ਦੇ ਛੇਵੇਂ ਦਿਨ ਦੀ ਸ਼ੁਰੂਆਤ ਵੀ ਸਦਨ ਦੇ ਵਿੱਚ ਹੰਗਾਮੇ ਦੇ ਨਾਲ ਹੋਈ। ਅਕਾਲੀ ਦਲ ਸਦਨ ਦੇ ਵਿੱਚੋਂ ਵਾਕਆਊਟ ਕਰ ਗਿਆ। ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਤੇ ਗਲਤ ਸ਼ਬਦਾਵਲੀ ਵਰਤਣ ਦੇ ਇਲਜ਼ਾਮ ਲਾਏ ਗਏ, ਖਾਸ ਤੌਰ ਤੇ ਅਕਾਲੀ ਦਲ ਦੇ ਵਿਧਾਇਕ ਪਵਨ ਟੀਨੂ ਦੇ ਖਿਲਾਫ। ਪਵਨ ਟੀਨੂ ਨੇ ਸਿੱਧੂ ਦੇ ਉੱਤੇ ਨਿੱਜੀ ਹਮਲੇ ਕਰਨ ਅਤੇ ਗਾਲਾਂ ਕੱਢਣ ਦੇ ਇਲਜ਼ਾਮ ਲਾਏ। ਆਪਣੇ ਖਿਲਾਫ ਲੱਗੇ ਇਲਜ਼ਾਮਾਂ ਦਾ ਜਵਾਬ ਦੇਣ ਲਈ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਵੀ ਮੀਡੀਆ ਦੇ ਸਾਹਮਣੇ ਪਹੁੰਚੇ ਤੇ ਸਾਰੇ ਇਲਜ਼ਾਮਾਂ ਤੋਂ ਸਾਫ਼ ਇਨਕਾਰ ਕਰ ਦਿੱਤਾ। ਸਿੱਧੂ ਨੇ ਉਲਟਾ ਸੁਖਬੀਰ ਬਾਦਲ ਦੇ ਉੱਤੇ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਸੁਖਬੀਰ ਬਾਦਲ ਦੇ ਕੋਲ ਉਹਨਾਂ ਦੇ ਸਵਾਲਾਂ ਦਾ ਜਵਾਬ ਨਹੀਂ, ਇਸ ਦੇ ਲਈ ਉਹ ਸਦਨ ਦੇ ਵਿੱਚ ਰੌਲਾ ਪਾਉਂਦੇ ਨੇ।
ਜੇ ਅਸੀਂ ਆਪਣੇ ਹਲਕੇ ਦੇ ਡਿਵੈਲਪਮੈਂਟ ਦੇ ਕੰਮਾਂ ਦਾ ਸਵਾਲ ਪੁੱਛਿਆ, ਮੰਤਰੀ ਜਵਾਬ ਦੇਣ ਦੀ ਬਜਾਏ, ਇਹ ਸਪੀਕਰ ਸਾਹਿਬ ਦੀ ਗਲਤੀ ਹੈ ਕਿ ਉਹ ਭਾਸ਼ਣ ਦੇਣ ਲੱਗਦੇ ਆ ਔਰ ਆਪੋਜੀਸ਼ਨ ਮੈਂਬਰਾਂ ਦੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰਦੇ ਆ। ਹੁਣ ਜਦੋਂ ਅਸੀਂ ਵਾਕਆਊਟ ਕੀਤਾ, ਤੁਸੀਂ ਵੀ ਸੁਣਿਆ ਪ੍ਰੈਸ ਗੈਲਰੀ 'ਚ, ਆਦਮਪੁਰ ਦੇ ਸੀਵਰੇਜ ਦਾ ਕੰਮ ਕਦੋਂ ਪੂਰਾ ਹੋਏਗਾ, ਤਾਂ ਮੰਤਰੀ ਨੇ ਪਹਿਲਾਂ ਭਾਸ਼ਣ ਪੜ੍ਹਿਆ, ਬੇਇੱਜ਼ਤੀ ਕੀਤੀ ਮੈਂਬਰਾਂ ਦੀ। ਉਸ ਤੋਂ ਬਾਅਦ ਉਹਨੇ, ਕਿਉਂਕਿ ਮੈਂ ਇੱਕ ਦਲਿਤ ਪਰਿਵਾਰ ਚੋਂ ਹਾਂ, ਮੈਂ ਇੱਕ ਗਰੀਬ ਪਰਿਵਾਰ ਚੋਂ ਹਾਂ, ਇਹ ਮੰਤਰੀ ਹਜ਼ਾਰਾਂ ਕਰੋੜਾਂ ਦਾ ਮਾਲਕ ਆ, ਸਾਨੂੰ ਪਤਾ ਬਹੁਤ ਕਮਾਈ ਹੈ ਜੀ। ਇਹੋ ਜਿਹੇ ਉਹਨੇ ਜਵਾਬ 'ਚ ਕੀ ਕਿਹਾ? ਇਹੋ ਜਿਹੇ ਮੈਂਬਰ, ਕਿਉਂਕਿ ਮੈਂ ਇੱਕ ਡਿਪਰਾਈਵ ਕਲਾਸ ਵਿੱਚੋਂ ਆਉਣਾ, ਇਸ ਮੰਤਰੀ ਦੀ ਸੋਚ ਮਾਨਸਿਕਤਾ ਕੀ ਹੈ ਇਹ ਤਾਂ ਦੇਖੋ। ਪਿਛਲੇ ਹਫਤੇ ਵੀ ਇਹਨੇ ਆਪਣੇ ਭਾਸ਼ਣ 'ਚ ਨਵਜੋਤ ਸਿੱਧੂ ਨੇ ਗਾਲਾਂ ਕੱਢੀਆਂ, ਭੈਣਾਂ ਦੀਆਂ ਗਾਲਾਂ ਕੱਢੀਆਂ, ਮਾਵਾਂ ਦੀਆਂ ਗਾਲਾਂ ਕੱਢੀਆਂ। ਕੀ ਇਸ ਪੰਜਾਬ ਅਸੈਂਬਲੀ 'ਚ ਅਸੀਂ ਮੈਂਬਰ ਇਹਨਾਂ ਮੰਤਰੀਆਂ ਦੀਆਂ, ਨਵਜੋਤ ਸਿੱਧੂ ਦੀਆਂ ਗਾਲਾਂ ਖਾਣ ਆਉਂਦੇ ਆ? ਔਰ ਅੱਜ ਜੋ ਇਹਨੇ ਇੱਕ ਬਤੌਰ ਇੱਕ ਸ਼ਡਿਊਲ ਕਾਸਟ ਮੈਂਬਰ ਦੇ ਜੋ ਇਹਨੇ ਭਾਸ਼ਾ ਵਰਤੀ ਹੈ, ਉਹਦੇ ਨਾਲ ਸਾਨੂੰ ਦੁੱਖ ਹੋਇਆ, ਦਰਦ ਹੋਇਆ। ਔਰ ਅਫਸੋਸ ਇਸ ਗੱਲ ਦਾ ਵੀ ਹੈ ਕਿ ਜਿਹੜਾ ਸਪੀਕਰ ਹੁੰਦਾ ਵਿਧਾਨ ਸਭਾ ਦਾ ਜਾਂ ਪਾਰਲੀਮੈਂਟ ਦਾ, ਉਹ ਗਾਰਡੀਅਨ ਹੁੰਦਾ, ਕਸਟੋਡੀਅਨ ਹੁੰਦਾ, ਉਹ ਦਿਲ ਹੁੰਦਾ ਪੂਰੇ ਵਿਧਾਨ ਸਭਾ ਦਾ। ਤੇ ਜੇ ਦਿਲ ਗਾਰਡੀਅਨ ਬੇਇਨਸਾਫੀ ਤੇ ਉਤਰਿਆ ਹੋਵੇ, ਜੇ ਸਪੀਕਰ ਹੀ ਬੇਇਨਸਾਫੀ ਤੇ, ਔਰ ਸਪੀਕਰ ਨੇ ਇੱਕ ਜਵਾਬ 'ਚ ਕੀ ਕਿਹਾ? ਕਹਿੰਦਾ ਮੈਨੂੰ ਪਤਾ ਤੁਸੀਂ ਵੀ ਕੀ ਕਰਦੇ ਨੇ ਪਿਛਲੀ ਵਾਰੀ। ਇਹਦਾ ਮਤਲਬ ਉਹਨਾਂ ਨੇ ਆਪਣੇ ਦੁਆਰਾ ਕਰ ਰਹੇ ਜਿਹੜੇ ਧੱਕੇਸ਼ਾਹੀ, ਉਹਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਹੈ।
ਮੇਰਾ ਸੱਚ ਹੀ ਇਹਨਾਂ ਤੋਂ ਜਰਿਆ ਨਹੀਂ ਜਾਂਦਾ। ਗੱਲ ਕੀ ਹੋਈ ਸੀ? ਗੱਲ ਇਹ ਹੋਈ ਸੀ ਵੀ ਇਹਨਾਂ ਨੇ, ਮੈਂਬਰ ਸਾਹਿਬ ਨੇ ਇਹ ਪੁੱਛਿਆ, ਮੈਂ ਉਹਨੂੰ ਦਸ ਵਾਰ ਮੈਂਬਰ ਸਾਹਿਬ ਕਿਹਾ, ਦਸ ਵਾਰ ਮੈਂਬਰ ਸਾਹਿਬ ਕਿਹਾ, ਔਰ ਇੱਕ ਵਾਰ ਇਹੋ ਜਿਹੇ ਮੈਂਬਰ ਕਹਿਤਾ, ਬਾਤ ਦਾ ਬਤੰਗੜ ਬਣਾ ਲਿਆ। ਇਹਨਾਂ ਨੇ ਲੱਖ ਵਾਰ ਸਪੀਕਰ ਸਾਹਿਬ ਨੂੰ ਚੋਰ ਕਿਹਾ, ਲੱਖ ਵਾਰ ਬੋਲਾ ਕਿਹਾ, ਹੋਰ ਕਿੱਡੇ ਕਿੱਡੇ ਅਪਸ਼ਬਦ ਵਰਤੇ। ਉਹ ਮਰਿਆਦਾ ਸੀ? ਇਹਨਾਂ ਨੇ ਸਪੀਕਰ ਸਾਹਿਬ ਦੇ ਕਾਗਜ਼ ਮਾਰੇ ਭਗਾ ਭਗਾ, ਉਹ ਮਰਿਆਦਾ ਸੀ? ਇਹ ਮਰਿਆਦਾ ਦੀ ਗੱਲ ਦੱਸਣਗੇ ਮੈਨੂੰ? ਸਰਦਾਰ ਸੁਖਬੀਰ ਸਿੰਘ ਬਾਦਲ ਮਰਿਆਦਾ ਦੀ ਗੱਲ ਕਰਦਾ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੁੱਛੋ ਕਿ ਸੱਤਰ ਸਾਲਾਂ ਦੀ ਮਰਿਆਦਾ ਕਿਹਨੇ ਤੋੜੀ ਹੈ?
ਕੁਐਸਚਨ ਆਵਰ ਭੰਗ ਕਿਹਨੇ ਕੀਤਾ? ਗਵਰਨਰਸ ਐਡਰੈਸ ਉਹ ਭੰਗ ਕਿਹਨੇ ਕੀਤਾ? ਤੇ ਜਿਹੜਾ ਬੰਦਾ ਇਹ ਕਹਿੰਦਾ ਹੁੰਦਾ ਸੀ ਵੀ ਕੈਪਟਨ ਸਾਹਿਬ ਸੈਸ਼ਨ ਲਾਉਣ ਆਉਂਦੇ ਨਹੀਂ, ਉਹ ਕਿੰਨੇ ਕੁ ਘੰਟੇ ਬੈਠੇ ਇੱਥੇ ਤੇ ਕਿੰਨਾ ਕੁ ਇੰਗਲੈਂਡ ਫਿੰਗਲੈਂਡ ਘੁੰਮਦਾ ਰਿਹਾ ਤੇ ਕਿੰਨੇ ਕੁ ਨੇ ਜਵਾਬ ਦਿੱਤੇ ਤੇ ਕਿੰਨੀ ਕੁ ਨੇ ਬਹਿਸ ਕੀਤੀ ਹੈ। ਮੈਂ ਤਾਂ ਕਿਹਾ ਮੈਂ ਬਾਦਲ ਪਿੰਡ ਆ ਜਾਣਾ, ਦੇ ਜਵਾਬ। ਸਵਾਲ ਇੰਨਾ ਹੀ ਹੈ, the question is they have no answers.